ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JP Zaildar. ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪਿੰਡ ਹੀਰਕੇ, ਤੇ ਤੁਸੀਂ ਜਾਣਦੇ ਹੋਣੇ ਬਾਈ ਨੂੰ ਸਾਰੇ ਨੂੰ। ਸੁੱਖ ਹੀਰਕੇ ਮੇਰੇ ਨਾਲ ਬੈਠੇ ਭਰਾ ਸਾਡਾ, ਜਿਹੜਾ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦੇ ਨੇ, ਤੇ ਨਾਲ ਨਾਲ ਬਾਈ ਨੇ ਜਾਨਵਰਾਂ ਦਾ ਸ਼ੌਂਕ ਵੀ ਬਹੁਤ ਵਧੀਆ ਰੱਖਿਆ ਹੋਇਆ। ਤੇ ਬਾਈ ਕੋਲ ਇੱਕ ਸਾਨੀ ਘੋੜਾ ਵੀ ਹੈਗਾ ਮਾਰਵਾੜੀ, ਤੇ ਉਹਦਾ ਬਛੇਰਾ ਵੀ ਹੈ ਤੇ ਇੱਕ ਮਨਾਖੀ ਘੋੜੀ ਵੀ ਹੈ। ਤੇ ਆਪਾਂ ਬਾਈ ਨਾਲ ਕਰਾਉਣੇ ਤੁਹਾਡੀ ਗੱਲਬਾਤ। ਸੁੱਖ, ਕੀ ਹਾਲ ਚਾਲ ਬਾਈ?
ਬਹੁਤ ਬਹੁਤ ਸਵਾਗਤ ਬਾਈ ਤੁਹਾਡਾ ਚੈਨਲ ਆਪਣੇ ਕੋਲੇ ਆਉਣ ਦਾ।
Thank you by, Thank you ਬਾਈ, ਧੰਨਵਾਦ ਜੀ। ਹੋਰ ਠੀਕ ਠਾਕ ਹੈ ਬਾਈ?
ਵਧੀਆ ਬਾਈ, ਚੜ੍ਹਦੀ ਕਲਾ ਜਮਾ।
ਘਰ ਪਰਿਵਾਰ ਜਮਾਂ? ਚੜ੍ਹਦੀ ਕਲਾ ਚਾਹੀਦੀ ਹੈ। ਤੇ ਤੁਸੀਂ ਬਾਈ ਨੂੰ ਅਕਸਰ ਦੇਖਦੇ ਰਹਿੰਦੇ ਹੋਣੇ। ਤੇ ਆਪਾਂ ਸੁੱਖ ਬਾਈ ਗੱਲ ਕਰੀਏ ਜੇ ਪਹਿਲਾਂ ਸੋਸ਼ਲ ਮੀਡੀਆ ਤੇ ਫੇਰ ਆਵਾਂਗੇ, ਪਹਿਲਾਂ ਆਪਾਂ ਜਾਨਵਰਾਂ ਦੀ ਗੱਲ ਕਰ ਲਈਏ।
ਹਾਂਜੀ ਹਾਂਜੀ।
ਤੇ ਜਾਨਵਰ ਜਿਹੜੇ ਆਪਣੇ ਕੋਲੇ ਕਿੰਨੇ ਰੱਖੇ ਹੋਏ ਹੈਗੇ?
ਆਪਣੇ ਕੋਲੇ ਤਿੰਨ ਜਾਨਵਰ ਆ ਬਾਈ ਇਸ ਹਾਂ।
ਠੀਕ ਹੈ ਬਾਈ ਜੀ। ਇਹ ਘੋੜਾ ਰੱਖਿਆ ਹੋਇਆ ਜੀ ਵੱਡਾ।
ਇੱਕ ਘੋੜਾ ਹੈਗਾ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਸਵਾਂਦ ਘੋੜੀ ਹੈ ਜਿਹੜੀ ਮਨਾਖੀ ਆ।
ਠੀਕ ਹੈ ਜੀ।
ਇੱਕ ਆਪਾਂ ਬਛੇਰਾ ਤਿਆਰ ਕਰੀ ਜਾਣਾ ਜਿਹੜਾ ਸੁੱਚਾ ਹੈਗਾ।
ਠੀਕ ਹੈ ਜੀ।
ਠੀਕ ਆ, ਉਹ ਹਾਂ, ਇਸੇ ਘੋੜੇ ਦੀ ਆ ਬਾਈ।
ਉਹ ਇਸੇ ਘੋੜੇ ਦਾ ਬੱਚਾ ਬਾਈ ਜੀ? ਠੀਕ ਹੈ। ਅੱਛਾ, ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਇਸੇ ਘੋੜੇ ਦੀ, ਕੀ ਬਾਈ ਇਹਦਾ ਨਾਮ ਹੈ?
ਇਹਦਾ ਨਾਮ ਆ ਬਈ ਗੁਰਬਾਜ।
ਠੀਕ ਹੈ ਜੀ।
ਪੂਰਾ ਨਾਮ ਗੁਰਬਾਜ ਆ, ਤੇ ਆਮ ਜਿਹੜਾ ਰੀਲਾਂ ਤੇ ਵਾਇਰਲ ਹੋਇਆ ਹੋਇਆ ਉਹ ਬਾਜ ਆ।
ਬਾਜ,
ਜਦੋਂ ਆਪਾਂ ਨੂੰ ਬਾਜ ਕਹਿੰਦੇ ਆ, ਉਦੋਂ ਇਹ ਬੋਲਦਾ।
Okay, okay.
ਹਾਂ, ਸ਼ਾਰਟ ਨੇਮ ਬਾਜ ਆ ਇਹਦਾ।
ਠੀਕ ਹੈ, ਮਤਲਬ ਕਿ ਬਾਜ ਵਾਲੀ ਜਿਹੜੀ ਆਵਾਜ਼ ਨੂੰ ਇਹ ਪਹਿਚਾਣਦਾ, ਇਹਨੂੰ ਪਤਾ ਲੱਗਦਾ ਵੀ ਮੈਨੂੰ ਆਵਾਜ਼ ਠੀਕ ਹੈ ਜੀ।
ਹਾਂ, ਪਛਾਣਦਾ। ਮੈਨੂੰ ਬਾਜ ਮਾਰੀ ਆ, ਹਾਂ।
ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਰਹੀ, ਮਤਲਬ ਕਿ ਕਿੰਨੀ ਇਹਦੀ ਉਮਰ ਹੋ ਗਈ ਤੇ ਕਿਹੜੀ ਕੈਟਾਗਰੀ ਚੋਂ ਹੈ?
ਉਮਰ ਹੋ ਗਈ ਬਾਈ ਇਹਦੀ, 24 ਸਾਲਾਂ ਦਾ ਘੋੜਾ ਹੋ ਗਿਆ ਇਹ।
24 ਸਾਲਾਂ ਦਾ ਹੋ ਗਿਆ।
ਹਾਂ, ਕੈਟਾਗਰੀ ਇਹਦੀ ਮਾਰਵਾੜੀ ਆ ਗਈ।
ਮਾਰਵਾੜੀ ਹੈ ਜੀ, ਠੀਕ ਹੈ।
ਹਾਂ।
ਠੀਕ ਹੈ। ਤੇ ਕੀ ਇਹਦੇ ਹੈਗੇ ਮੱਥੇ ਦੇ ਵਿੱਚ, ਮਤਲਬ ਕਿ ਲਾ ਲੈ?
ਮੱਥੇ 'ਚ ਪਟਾ।
ਠੀਕ ਹੈ ਜੀ।
ਮੱਥੇ 'ਚ ਬਲੇਜ ਆ, ਹਾਂ।
ਅੱਛਾ, ਕੱਲਾ ਮੱਥੇ 'ਚ ਬਲੇਜ ਹੈ।
ਹਾਂ ਹਾਂ।
ਹੋਰ ਸਾਰਾ ਕਾਲਾ ਹੀ ਹੈ ਮਤਲਬ।
ਸਾਰਾ ਕਾਲਾ।
ਠੀਕ ਹੈ ਬਾਈ, ਠੀਕ ਹੈ। ਤੇ ਫਿਰ ਤਾਂ 24-25 ਸਾਲ ਇਹ ਆਪਣੇ ਘਰੇ ਹੀ ਜਨਮ ਲਿਆ ਸੀ?
ਹਾਂ ਬਾਈ, ਹੋਮ ਬਰੀਡ ਆ ਇਹ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਤੇ ਹੋਮ ਬਰੀਡ ਆ ਇਹ।
ਓਕੇ ਓਕੇ। ਤੇ ਬਹੁਤ ਸਾਰੀਆਂ ਘੋੜੀਆਂ ਕ੍ਰਾਸ ਹੋ ਗਈਆਂ ਹੋਣੀਆਂ ਬਾਈ?
ਹਾਂ, ਘੋੜੀਆਂ ਬਹੁਤ ਹੋ ਗਈਆਂ ਬਾਈ, ਕੋਈ ਗਿਣਤੀ ਨਹੀਂ ਹੈਗੀ ਘੋੜੀ।
ਅਣਗਿਣਤੀ ਹੋ ਗਿਆ ਕੰਮ।
ਹਾਂ।
ਕਿਉਂਕਿ 24 ਸਾਲ ਦੋਸਤੋ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਹੈ ਨਾ। 24-25 ਸਾਲ ਦੀ ਜਿਹੜੀ ਉਮਰ ਘੋੜੇ ਦੀ ਹੋ ਚੁੱਕੀ ਹੈ ਬਾਜ ਦੀ, ਤੇ 24-25 ਸਾਲਾਂ ਦੇ ਵਿੱਚ ਤਾਂ ਆਪਾਂ ਐਂ ਕਹਿ ਸਕਦੇ ਹਾਂ ਅਣਗਿਣਤੀ ਹੈ ਨਾ।
ਅਣਗਿਣਤੀ, ਹਾਂ, 7 ਤੋਂ ਚੱਲਿਆ, 2007 ਤੋਂ ਚੱਲਿਆ।
ਅੱਛਾ, 2007।
ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਟਾਈਮ ਚੱਲਦੇ ਨੂੰ ਹੋ ਗਿਆ।
ਜੀ ਜੀ ਜੀ।
ਅੱਜ ਵੀ ਘੋੜੀਆਂ ਮੇਟ ਹੁੰਦੀਆਂ, ਆਪਣੇ ਘਰੇ ਘੋੜੀ ਖੜੀ ਆ, ਉਹ ਵੀ ਸੂੰਦੀ ਆ ਨਾ ਤੇ ਬਾਹਰ ਵੀ ਆਪਣੇ ਯਾਰਾਂ ਮਿੱਤਰਾਂ ਦੀਆਂ ਘੋੜੀਆਂ ਗੱਭਣ ਨੇ।
ਠੀਕ ਹੈ, ਠੀਕ ਹੈ ਜੀ। ਓਕੇ ਓਕੇ ਓਕੇ, ਠੀਕ ਹੈ ਜੀ। ਤੇ ਕੀ ਫੀਸ ਰੱਖੀ ਹੋਈ ਹੈ ਬਾਈ ਆਪਾਂ?
ਇਹਦੀ 21,000 ਰੁਪਇਆ ਫੀਸ ਬਈ।
21,000 ਰੁਪਏ ਫੀਸ।
21,000, ਹਾਂ।
ਠੀਕ ਹੈ ਜੀ। ਤੇ ਕਿਸ ਲਾਈਨ ਦੇ ਵਿੱਚੋਂ ਬਾਈ ਜੀ ਇਹ?
ਇਹ ਬਈ ਜਿਹੜਾ ਉਦੈਪੁਰ ਪੈਲਸ ਲਾਈਨ ਦਾ ਘੋੜਾ ਸੀ ਅਬਲਕ।
ਠੀਕ ਹੈ ਜੀ।
ਉਹ ਲਾਈਨ ਦਾ ਬਈ ਘੋੜਾ ਹੈ।
ਘੋੜਾ ਹੈ।
ਹਾਂ।
ਠੀਕ ਹੈ, ਠੀਕ ਹੈ। ਤੇ ਇਹਦੀ ਜਿਹੜੀ ਮਾਤਾ ਸੀਗੀ ਉਹ ਕਿਹੜੀ?
ਉਹ ਅਨਨੋਨ।
ਉਹ ਅਨਨੋਨ।
ਉਹ ਅਨਨੋਨ ਸੀ, ਹਾਂ, ਉਹਦੇ ਬਾਰੇ ਆਪਾਂ ਨੂੰ ਕੋਈ ਡਿਟੇਲ ਨਹੀਂ ਹੈਗੀ। ਉਹਨਾਂ ਤਾਂ 98 ਚ, 1998 ਚ ਘੋੜੀ ਹਾਂ, ਇੰਨਾ ਲੈਣਾ ਲੂਣਾ ਦਾ ਹੈ ਹੁਣੀ ਜ਼ਿਆਦੇ ਹੋਇਆ।
ਆ ਉਦੋਂ ਕਿਹੜਾ ਇੰਨਾ ਕੋਈ ਹੈ ਨਹੀਂ ਸੀਗਾ, ਇਹ ਤਾਂ ਥੋੜਾ ਹੁਣੀ ਜ਼ਿਆਦਾ ਹੋਇਆ। ਸੋਸ਼ਲ ਮੀਡੀਆ ਦੇ ਆਪਾਂ ਕਹਦੇ ਐਕਟਿਵ ਹੋਣ ਕਰਕੇ ਨਾ ਬਸ ਜ਼ਿਆਦਾ ਹੋ ਗਿਆ। ਤੇ ਤਕਰੀਬਨ ਬੱਚੇ ਕਹੇ ਜਿਹੇ, ਰਿਜ਼ਲਟ ਕਹੇ ਜਾ ਰਿਹਾ ਇਹਦਾ ਬਾਈ?
ਬੱਚੇ ਬਈ ਮੱਥੇ ਪਟਾ।
ਮੱਥੇ ਪਟਾ।
ਮੱਥੇ ਪਟਾ।
ਠੀਕ ਹੈ, ਠੀਕ ਹੈ।
ਬਾਕੀ ਕੁਝ ਘੋੜੀ ਤੇ ਡਿਪੈਂਡ ਕਰਦਾ।
ਠੀਕ ਹੈ ਜੀ।
ਨਹੀਂ, ਰਿਜ਼ਲਟ ਤਾਂ ਇਹਦੇ ਜਿੰਨੇ ਵੀ ਆਏ ਨੇ ਬਈ ਟੌਪ ਹੀ ਆਏ ਨੇ ਸਾਰੇ।
ਚਲੋ ਬਹੁਤ ਵਧੀਆ ਗੱਲ ਆ।
ਹੋਏਗਾ। ਔਰ ਰਿਜ਼ਲਟ ਦੇ ਉੱਤੇ ਦੋਸਤੋ ਘੋੜਾ ਜਿਹੜਾ ਹੁੰਦਾ ਹੈਗਾ ਹਨਾ, ਵੀ ਕਹੇ ਜਾ ਮਰ ਕੀ ਸੂਰਿਆ ਹੈਗਾ ਗਾਹਾਂ, ਮੇਨ ਤਾਂ ਗੱਲ ਰਿਜ਼ਲਟ ਦੀ ਹੁੰਦੀ ਆ।
ਹਾਂਜੀ।
ਬਾਕੀ ਜੇ ਆਪਾਂ ਗੱਲ ਕਰੀਏ ਕੰਨ ਕਨੌਤੀ ਬਹੁਤ ਵਧੀਆ ਬਾਈ ਹਨਾ, ਵਧੀਆ।
ਹਾਂ ਬਈ, ਚੈਂਪੀਅਨ ਰਿਹਾ ਹੋਇਆ ਇਹ।
ਠੀਕ ਹੈ, ਠੀਕ ਹੈ। ਅੱਛਾ, ਚੈਂਪੀਅਨ ਰਿਹਾ ਹੋਇਆ।
ਹਾਂ, ਚੈਂਪੀਅਨ ਰਿਹਾ ਹੋਇਆ ਇਹ।
ਵਾਹ ਜੀ ਵਾਹ।
ਹਾਂ, ਚੈਂਪੀਅਨ ਆਪਣੇ।
ਠੀਕ ਹੈ, ਠੀਕ ਹੈ ਜੀ। ਕਿਹੜੇ ਉਸ ਦੇ ਵਿੱਚ ਰਿਹਾ ਹੈ ਕਿ ਸੰਨ ਦੇ ਵਿੱਚ ਇਹ ਮੰਨ ਲਓ?
ਇਹ 2007 ਤੋਂ ਲੈ ਕੇ 13 ਤੱਕ, 13 ਤੱਕ ਰਿਹਾ।
ਅੱਛਾ ਅੱਛਾ, 13 ਤੱਕ। ਵਾਹ ਜੀ, ਕਈ ਸਾਲ ਚੈਂਪੀਅਨ ਰਿਹਾ ਫਿਰ ਤਾਂ।
ਹਾਂ, ਕਈ ਸਾਲ ਰਿਹਾ।
ਵਾਹ ਜੀ ਵਾਹ।
ਹਾਂ, ਉਦੋਂ ਸਰਕਾਰੀ ਸ਼ੋਅ ਹੁੰਦੇ ਹੁੰਦੇ ਸੀ ਇੱਥੇ ਮੁਕਤਸਰ, ਉਦੋਂ ਉਹਨਾਂ 'ਚ ਚੈਂਪੀਅਨ ਰਹਿੰਦਾ ਰਿਹਾ।
ਠੀਕ ਹੈ ਜੀ।
ਹਾਂ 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 ਹਾਂ।
ਓਕੇ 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 ਓਕੇ, ਵਾਹ ਜੀ ਵਾਹ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ, ਠੀਕ ਹੈ। ਤੇ ਆਪਣੇ ਏਰੀਏ ਦੇ ਵਿੱਚ ਘੋੜੀਆਂ ਦਾ ਹੈਗਾ ਵਾਹਵਾ ਕਰੇਜ ਆ ਬਾਈ ਜੀ?
ਕਰੇਜ਼ ਹੈਗਾ 50%।
ਠੀਕ ਹੈ, ਵੀ 50% ਮਤਲਬ ਕਿ ਵੀ ਵੱਧਦਾ ਜਾ ਰਿਹਾ ਹੈ।
ਹਾਂ, 50 ਵੱਧਦਾ। ਹਾਂ, ਸੋਸ਼ਲ ਮੀਡੀਆ ਕਰਕੇ ਹੁਣ ਵੱਧਦਾ ਜਾ ਰਿਹਾ।
ਠੀਕ ਹੈ, ਠੀਕ ਹੈ ਜੀ।
ਚੰਗੀ ਗੱਲ ਵੀ ਹੈਗੀ ਆ, ਵੱਧਦਾ ਜਾ ਰਿਹਾ ਹਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਹਾਂ, ਉਹ ਚੰਗੀ ਗੱਲ ਵੀ।
ਤੇ ਸੋਸ਼ਲ ਮੀਡੀਆ ਤੇ ਫਿਰ ਆਪਣੇ ਵਰਗੇ ਨੌਜਵਾਨ ਦੇਖਦੇ ਆ ਨਾ, ਤੇ ਥੋੜਾ ਜਿਹਾ ਸ਼ੌਂਕ ਪੈ ਜਾਂਦਾ, ਅਗਲਾ ਕਹਿੰਦਾ ਇੱਕ ਅੱਧਾ ਜਾਨਵਰ ਆਪਾਂ ਵੀ ਰੱਖ ਲਈਏ।
ਹਾਂਜੀ ਹਾਂਜੀ, ਜ਼ਰੂਰੀ ਵੀ ਆ ਬਈ ਘਰੇ ਹਨਾ। ਜੇ ਆਪਾਂ ਦੇਖੀਏ, ਜੇ ਬੰਦਾ ਘੋੜੀ ਰੱਖਦਾ ਨਾ, 100 ਹਰਕਤਾਂ ਤੋਂ, ਗਲਤ ਕੰਮਾਂ ਤੋਂ ਬਚ ਰਹਿੰਦਾ।
ਹਾਂਜੀ ਹਾਂਜੀ, ਬਚਿਆ ਰਹਿੰਦਾ ਬਿਲਕੁਲ ਬਿਲਕੁਲ।
ਠੀਕ ਆ, ਕੁੱਤੇ ਨਾਲ ਜੁੜਿਆ ਰਹਿੰਦਾ, ਵਧੀਆ ਚਾਰ ਵੀਰ ਭਾਈ ਜਾਣਦੇ ਆ ਹਨਾ, ਬੈਠਣੀ ਉੱਠਣੀ ਬੰਦੇ ਦੀ ਵਧੀਆ ਹੋ ਜਾਂਦੀ ਆ।
ਇੱਕ ਬੰਦਾ ਕਿੱਤੇ ਨਾਲ ਵੀ ਜੁੜਿਆ ਰਹਿੰਦਾ ਜੀ, ਕਿੱਤੇ ਨਾਲ। ਹਾਂਜੀ ਹਾਂਜੀ ਹਾਂਜੀ, ਵਧੀਆ ਬਣ ਜਾਂਦੀ ਹੈ, ਬਿਲਕੁਲ ਜੀ।
ਠੀਕ ਆ, ਬਾਕੀ ਸਾਰਾ ਕੁਝ ਵਧੀਆ ਚੱਲੀ ਜਾਂਦਾ ਰਹਿੰਦਾ।
ਨਹੀਂ ਨਹੀਂ, ਠੀਕ ਹੈ ਬਾਈ ਜੀ। ਹਾਂ, ਜਾਣ ਪਛਾਣ ਵੀ ਵਧੀਆ ਸਾਰਾ ਬਣਿਆ ਰਹਿੰਦਾ ਹੈ।
ਹਾਂਜੀ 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 ਹਾਂਜੀ।
ਤੇ ਜਿਹੜਾ ਆਪਾਂ ਤੁਸੀਂ ਗੱਲ ਕਰਦੇ ਹੋ ਬਸ਼ੇਰਾ, ਇਸੇ ਦਾ ਆਪਣੇ ਘਰੇ ਹੈ?
ਹਾਂ, ਜਿਹੜਾ ਸੁੱਚਾ ਬਈ ਬਛੇਰਾ, ਉਹ ਇਸੇ ਦੀ ਆ।
ਇਸੇ ਦਾ ਹੀ ਹੈ। ਠੀਕ ਹੈ, ਠੀਕ
ਹਾਂ, ਬਸ ਇਹਦੇ ਮੱਥੇ ਪਟਾ ਥੋੜਾ ਜਿਹਾ ਪਤਲਾ, ਉਹਦੇ ਚੌੜਾ, ਸਾਰਾ ਮੱਥਾ ਭਰਿਆ ਹੋਇਆ ਉਹਦਾ।
ਠੀਕ ਹੈ ਜੀ। ਓਕੇ ਓਕੇ ਓਕੇ, ਠੀਕ ਹੈ ਜੀ।
ਹਾਂ
ਤੇ ਜਿਹੜੀ ਘੋੜੀ ਆ ਫਿਰ ਉਹ ਮਨਾਖੀ ਹੈ ਬਾਈ?
ਹਾਂ, ਉਹ ਮਨਾਖੀ ਆ, ਉਹਨੂੰ ਅੱਖਾਂ ਤੋਂ ਨਹੀਂ ਦਿਸਦਾ, ਉਹ ਜਮਾਂਦਰੂ ਹੀ ਮਨਾਖੀ ਆ ਉਹ।
ਠੀਕ ਹੈ ਜੀ। ਅੱਛਾ, ਜਵਾਂਦਰ ਮਨਾਖੀ ਹੈ। ਉਹ ਆਪਣੇ ਘਰ ਜੰਮਿਆ ਜਾਂ ਆਪਾਂ ਲੈ ਕੇ ਆਂਦੇ ਸੀ?
ਹਾਂ, ਜਮਾਂਦਰੂ ਹੀ। ਘੋੜੀ ਹਾਂ, ਆਪਾਂ ਲੈ ਕੇ ਆਏ ਸੀ ਉਹ।
ਲੈ ਕੇ ਆਏ ਸੀ। ਠੀਕ ਹੈ, ਠੀਕ ਹੈ।
ਹਾਂ, ਘੋੜੀ ਲੈ ਕੇ ਆਏ ਸੀਗੇ।
ਤੇ ਜਿਹੜਾ ਉਹ ਬਸ਼ੇਰਾ ਮੰਨ ਲਓ ਵੀ ਇਧਰੋਂ ਤਾਂ ਆਪਣੇ ਇਸ ਘੋੜੇ ਦਾ, ਉਧਰੋਂ ਮਨਾਖੀ ਘੋੜੀ ਦਾ ਉਹ।
ਹਾਂ, ਮਨਾਖੀ ਘੋੜੀ ਦਾ। ਹਾਂ, ਮਨਾਖੀ ਜਿਹੜੀ ਆ ਗਈ ਉਹ ਕਾਂਟੇ ਦੀ ਆ।
ਠੀਕ। ਅੱਛਾ, ਕਾਂਟੇ ਦੀ ਹੈ।
ਕਾਂਟੇ ਦੀ ਜਿਹੜਾ ਮਿਰਜ਼ਾ ਘੋੜਾ, ਸੁਲਤਾਨ ਮਿਰਜ਼ਾ ਘੋੜਾ ਗਾ, ਉਹਦੀ ਡਾਇਰੈਕਟ ਆ ਇਹ।
ਜੀ ਜੀ, ਉਹਦੀ ਡਾਇਰੈਕਟ ਹੈ।
ਹਾਂ ਹਾਂ, ਪੋਤੀ ਆ ਗਈ ਉਹ।
ਠੀਕ ਹੈ, ਠੀਕ ਹੈ। ਯਾਨੀ ਕਿ ਕਾਂਟੇ ਦੀ ਪੋਤੀ ਆ ਗਈ, ਪੋਤੀ ਆ ਗਈ।
ਹਾਂ,
ਠੀਕ ਹੈ। ਵੀ ਜਿਹੜਾ ਆਪਣਾ ਉਹ ਸੁੱਚਾ ਬਸ਼ੇਰਾ ਹੈ, ਉਹ ਮਰ ਕੇ ਲਾ ਲਓ ਹੈਗਾ ਆਪਣੇ ਉਧਰਲੇ ਪਾਸੋਂ, ਮਾਂ ਵਾਲੇ ਪਾਸੋਂ ਕਾਂਟੇ ਦਾ, ਤੇ ਇਧਰਲੇ ਪਾਸੋਂ ਮਰ ਕੇ ਲਾ ਲਓ ਆਪਣੇ ਬਾਜ ਬਾਜ ਦਾ।
ਕਾਂਟੇ ਦਾ। ਹਾਂ, ਬਾਜ ਦਾ।
ਠੀਕ ਹੈ, ਠੀਕ ਹੈ।
ਹਾਂ ਹਾਂ,
ਨਹੀਂ, ਬਹੁਤ ਵਧੀਆ ਗੱਲ ਹੈਗੀ ਹੈ। ਤੇ ਹੁਣ ਮਰ ਕੇ ਲਾ ਲਓ, ਚਲੋ ਇਹ ਤਾਂ ਹੁਣ ਆਪਾਂ ਇਹ ਗੱਲ ਕਹਿ ਦਈਏ ਵੀ ਆਪਣਾ ਘੋੜਾ ਕਾਫੀ ਚਲੋ ਵਧੀਆ ਨਾਮ ਵੀ ਬਣਿਆ ਇਹਦੇ ਨਾਲ ਹਨਾ, ਤੇ ਹੁਣ ਮਰ ਕੇ ਪੁਰਾਣਾ ਹੁੰਦਾ ਜਾਂਦਾ ਤੇ ਆਪਾਂ ਹੁਣ ਨਵਾਂ ਬਸ਼ੇਰਾ ਤਿਆਰ ਕਰ।
ਹਾਂਜੀ, ਨਵਾਂ ਵਛੇਰਾ ਤਿਆਰ ਕਰਨਾ ਵੀ ਚਾਹੀਦਾ ਬਾਈ, ਜ਼ਰੂਰੀ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਕਰਨਾ ਚਾਹੀਦਾ ਬਾਈ ਜੀ, ਕਿਉਂਕਿ ਤੁਹਾਡਾ ਨਾਮ ਵੀ ਬਣਿਆ ਹੋਇਆ ਬਾਈ ਜੀ ਹਨਾ, ਤੇ ਫਿਰ ਦਰਸ਼ਕ ਅਗਾਂਹ ਤੋਂ ਦੇਖਦੇ ਵੀ ਹੈਗੇ, ਅਗਲਾ ਕਹਿੰਦਾ ਯਾਰ ਉਹਨਾਂ ਕੋਲ ਪਹਿਲਾਂ ਘੋੜਾ ਸੀਗਾ ਵੀ ਹੁਣ ਬਸ਼ੇਰਾ ਤਿਆਰ ਹੋ ਰਿਹਾ ਨਵਾਂ ਹਨਾ।
ਹਾਂ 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 ਹਾਂ, ਤਿਆਰ ਹੋ ਰਿਹਾ। ਹਾਂ ਹਾਂ,
ਜਿਵੇਂ ਜਿਵੇਂ ਚਲੋ ਆਪਾਂ ਕਹਿੰਦੇ ਵੀ ਇਹਨੇ ਚਲੋ ਹੌਲੀ ਹੌਲੀ ਮੰਨ ਲਾ ਆਪਦੀ ਉਮਰ ਦੇ ਹਿਸਾਬ ਨਾਲ ਹਨਾ, ਉਹ ਅੱਗੇ ਉਹ ਚੱਲਦਾ ਉਹ ਤਿਆਰ ਹੋ ਜਾਊਗਾ ਜੀ ਇਹਨੇ।
ਬਸ ਅੱਗੇ ਉਹ ਚੱਲੂਗਾ, ਅੱਗੇ ਉਹ ਚੱਲੂ। ਹਾਂ ਹਾਂ ਹਾਂ,
ਚਲੋ ਇਹ ਆਪਦੇ ਹਿਸਾਬ ਨਾਲ ਚਲੋ ਬਹੁਤ ਵਧੀਆ ਗੱਲ ਹੈਗੀ ਹੈ।
ਹਾਂਜੀ।
ਤੇ ਹੋਰ ਕੋਈ ਜਾਨਵਰ ਕੀ ਕੀ ਰੱਖਿਆ ਬਾਈ ਜੀ?
ਜਾਨਵਰ ਕਬੂਤਰ ਵੀ ਨੇ ਆਪਣੇ ਕੋਲੇ।
ਅੱਛਾ ਜੀ,
ਠੀਕ ਆ, ਮੱਝਾਂ ਆਪਣੇ ਕੋਲੇ ਬੂਰੀਆਂ ਨੇ।
ਠੀਕ ਹੈ ਜੀ। ਅੱਛਾ, ਮੱਝਾਂ ਬੂਰੀਆਂ ਰੱਖੀਆਂ।
ਹਾਂ, ਮੱਝਾਂ ਬੂਰੀਆਂ ਨੇ। ਹਾਂ, ਕਾਲੀ ਵਫਾ ਘੱਟ ਕਰਦੀ ਆ।
ਅੱਛਾ, ਕਾਲੀ ਨਹੀਂ ਰੱਖੀ ਹੈਗੀ ਕੋਈ?
ਮੱਝਾਂ ਸਾਡੇ ਕੋਲੇ ਬੂਰੀਆਂ, ਜਦੋਂ ਦੇ ਇੱਥੇ ਆਇਆ ਢਾਣੀ ਚ ਬੂਰੀਆਂ ਹੀ ਨੇ ਬਸ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਹਾਂਜੀ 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 ਹਾਂਜੀ।
ਚਲੋ ਇਹ ਵੀ ਬਹੁਤ ਵਧੀਆ ਗੱਲ ਹੈਗੀ ਹੈ ਵੀ ਸ਼ੌਕ ਵੀ ਹੁੰਦਾ ਹੈਗਾ ਹਨਾ। ਬਾਕੀ ਬੂਰੀ ਮੱਝ ਤਾਂ ਵੈਸੇ ਵੀ ਵਧੀਆ ਮੰਨਦੇ ਨੇ ਚਲੋ।
ਹਾਂ, ਬਾਕੀ ਛੋਟਾ ਭਾਈ ਖੇਡਦਾ ਗਾ, ਉਹ ਕਬੱਡੀ ਖੇਡਦਾ।
ਅੱਛਾ ਅੱਛਾ ਅੱਛਾ, ਉਹ ਕਬੱਡੀ ਖੇਡਦਾ।
ਤੇ ਹਾਂ, ਬਸ ਉਹ ਬੂਰੀਆਂ ਦਾ ਦੁੱਧ ਉਹ ਬੂਰੀਆਂ ਦੀ ਪੀਂਦਾ ਉਹ।
ਠੀਕ ਹੈ ਜੀ। ਮੱਝਾਂ ਬੂਰੀਆਂ ਮਿੱਤਰਾਂ ਨੇ ਚੁੰਗੀਆਂ ਹੈ।
ਹਾਂ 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 ਹਾਂ,
ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈਗੀ ਹੈ।
ਹਾਂਜੀ।
ਤੇ ਡੌਗ ਡੂਗ ਵੀ ਰੱਖਿਆ ਬਾਈ ਆਪਾਂ ਨੇ?
ਹਾਂ, ਆਪਣੇ ਕੋਲੇ ਹਸਕੀ ਕੁੱਤੀ ਆ ਤੇ ਅਲਸੇਸ਼ਨ ਦੇਸੀ ਆਪਣੇ ਕੋਲੇ ਕੁੱਤਾ ਗਾ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹੂੰ,
ਯਾਨੀ ਕਿ ਤਕਰੀਬਨ ਜਾਨਵਰਾਂ ਦਾ ਸ਼ੌਂਕ ਹੈ।
ਹਾਂ, ਸ਼ੌਂਕ ਹੀ ਆ ਬਸ।
ਠੀਕ ਹੈ, ਠੀਕ ਹੈ।
ਬਸ ਇਹ ਅਟੈਚਮੈਂਟ ਹੀ ਇਹੋ ਜਿਹੀ ਹੁੰਦੀ ਆ ਵੀ ਜਦੋਂ ਬੰਦਾ ਜਾਨਵਰ ਰੱਖਦਾ ਘਰੇ, ਸੰਤੁਸ਼ਟੀ ਸਕੂਨ ਵਾਲੀ ਗੱਲ ਉਹ ਚੀਜ਼ ਹੋ ਜਾਂਦੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਇੰਨਾ 'ਚ ਵਧੀਆ ਦਿਨ ਲੱਗਿਆ ਰਹਿੰਦਾ, ਇਹ ਤੇ ਖਰਖਰਾ ਮਾਰ ਲਿਆ, ਸੁੱਚੇ ਤੇ ਮਾਰ ਲਿਆ, ਜਾਨਵਰਾਂ ਨੂੰ ਕੁਛ ਪਾਤਾ ਹਨਾ, ਐ ਚੱਲੀ ਜਾਂਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਹੈਗੇ ਆ।
ਹਾਂਜੀ ਹਾਂਜੀ
ਨਹੀਂ, ਇਹ ਤਾਂ ਸਭ ਤੋਂ ਵਧੀਆ ਗੱਲ ਹੈ, ਨਸ਼ੇ ਤੋਂ ਬੰਦਾ ਦੂਰ ਰਹਿੰਦਾ ਹੈ ਨਾ, ਤੇ ਜਿਹੜਾ ਇਹ ਨਸ਼ਾ ਹੈਗਾ ਇਹ ਸਭ ਤੋਂ ਬੈਸਟ ਨਸ਼ਾ ਹੈ, ਹਨਾ।
ਹਾਂਜੀ ਹਾਂਜੀ। ਸਭ ਤੋਂ ਬੈਸਟ ਆ ਜੀ ਇਹ ਤਾਂ, ਹਾਂ।
ਤੇ ਨਾਲੇ ਤਾਂ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਇੱਕ ਵਧੀਆ ਆਪਾਂ ਬਿਜ਼ਨਸ ਵੀ ਕਹਿ ਸਕਦੇ ਹਾਂ, ਚਲੋ ਸਾਈਡ ਹੈ ਨਾ, ਖੇਤੀ ਦੇ ਨਾਲ ਬਾਈ, ਹੈ ਨਾ, ਤੇ ਨਾਲ ਨਾਲ ਚਲੋ ਆਪਣਾ ਸ਼ੌਂਕ ਵੀ ਪੂਰਾ ਹੋ ਜਾਂਦਾ ਹੈ।
ਬਿਜ਼ਨਸ ਵੀ, ਹਾਂ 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 ਹਾਂ। ਹਾਂਜੀ ਹਾਂਜੀ।
ਤੇ ਸਭ ਤੋਂ ਵਧੀਆ ਗੱਲ ਇਹ ਹੈਗੀ ਹੈ ਵੀ ਜਾਣ ਪਛਾਣ ਬਹੁਤ ਬਣਦੀ ਹੈ।
ਬਹੁਤ ਬਣ ਜਾਂਦੀ ਆ,
ਜਿਹੜੇ ਬੰਦਾ ਕੋਈ ਵੀ ਨਾ ਜਾਨਵਰਾਂ ਦੇ ਵਿੱਚ ਪੈ ਗਿਆ, ਚਾਹੇ ਉਹ ਕੋਈ ਵੀ ਹੈ, ਲਿੰਕ ਬਣ ਜਾਂਦਾ ਜੀ।
ਬਸ ਲਿੰਕ ਬਣ ਜਾਂਦੇ ਆ।
ਹਾਂ,
ਇਹ ਰਿਸ਼ਤੇਦਾਰ ਨਹੀਂ ਉੱਥੇ ਕੰਮ ਆਉਂਦਾ ਜਿੱਥੇ ਲਿੰਕ ਕੰਮ ਆਇਆ।
ਲਿੰਕ ਕੰਮ ਆਇਆ। ਨਹੀਂ, ਸਹੀ ਗੱਲ ਆ ਬਾਈ, ਇਹ ਗੱਲ ਸਹੀ ਕਹੀ ਆ ਬਾਈ ਨੇ।
ਹਾਂ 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 ਹਾਂ।
ਤੇ ਮਰ ਕੇ ਲਾ ਹੁਣ ਅੱਗੇ ਅੱਗੇ ਆਪਾਂ ਨੇ ਹੁਣ ਸੁੱਚਾ ਤਿਆਰ ਹੋ ਜਾਊਗਾ ਤੇ ਹੁਣ ਆਪਾਂ ਘੋੜੀ ਦੀ ਵੇਚ ਖਰੀਦ ਵੀ ਕਰਦੇ ਆ ਬਾਈ?
ਘੋੜੀ ਦੀ ਹਾਂ, ਜੇ ਆਪਾਂ ਨੂੰ ਕੋਈ ਚੰਗੀ ਲੱਗੇ ਆਪਾਂ ਉਹ ਕਰ ਲੈ ਲੈਂਦੇ ਹਾਂ, ਲੈ ਲੈਂਦੇ।
ਠੀਕ ਹੈ ਜੀ, ਤਾਂ ਲੈ ਲੈਂਦੇ ਹੋ। ਠੀਕ ਹੈ, ਠੀਕ
ਹੁਣ ਆਪਣੇ ਕੋਲੇ ਪ੍ਰਮੋਸ਼ਨਾਂ ਆਉਂਦੀਆਂ ਇੰਸਟਾ ਤੇ, ਆਪਣੇ ਕੋਲੇ ਚੱਲਦੀ ਰਹਿੰਦਾ। ਜੇ ਕੋਈ ਆਪਾਂ ਨੂੰ ਬਾਹਲੀ ਚੰਗੀ ਲੱਗੇ ਆਪਾਂ ਲੈ ਵੀ ਲੈਂਦੇ ਆ, ਕਿਉਂ ਵੇਚ ਵੀ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਤਾਂ ਵੇਚ ਵੀ ਦਿੰਦੇ ਆ ਜੀ, ਵੇਚ ਵੀ ਦਿੰਦੇ ਆ।
ਹਾਂ,
ਨਾਲ ਨਾਲ ਮੰਨ ਲਓ ਵੇਚ ਖਰੀਦ ਦਾ ਕੰਮ ਵੀ ਥੋੜਾ ਥੋੜਾ ਚੱਲੇ।
ਉਹ ਵੀ ਹੋ ਜਾਂਦਾ। ਹਾਂ।
ਨਹੀਂ, ਬਹੁਤ ਵਧੀਆ ਗੱਲ ਹੈ ਜੀ, ਵਧੀਆ ਗੱਲ। ਤੇ ਦਰਸ਼ਕੋ, ਅੱਜ ਆਪਾਂ ਪਹੁੰਚੇ ਜੀ ਸੁੱਖ ਵੀਰੇ ਕੋਲੇ, ਤੇ ਨਾਲ ਨਾਲ ਆਪਾਂ ਤੁਹਾਨੂੰ ਨਾ ਮਨਾਖੀ ਘੋੜੀ ਦੇ ਜਿਹੜੇ ਦਰਸ਼ਨ ਕਰਾ ਰਹੇ ਆ, ਤੇ ਤੁਸੀਂ ਸੁੱਚਾ ਜਿਹੜਾ ਵਛੇਰਾ ਹੈਗਾ ਇਸ ਘੋੜੇ ਦਾ ਉਹ ਵੀ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਤੇ। ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ, ਹਨਾ। ਤੇ ਫਿਰ ਆਪਾਂ ਮਿਲਾਂਗੇ ਕਿਸੇ ਹੋਰ ਦੋਸਤ ਮਿੱਤਰ ਨਾਲ, ਤੇ ਇੰਨਾ ਕਹਿੰਦੇ ਹੋਏ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।